ਤਾਂ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ। ਤਾਂ ਇਹ 19 ਸਾਲਾਂ ਦਾ ਨੌਜਵਾਨ ਮੁੰਡਾ ਸੀ, ਆਪਣੇ ਦੋਸਤਾਂ ਦੇ ਨਾਲ ਬੀਤੇ ਦਿਨੀ ਕਿਤੇ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇੱਕ ਫੋਨ ਕਾਲ ਆਉਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਤੁਹਾਡੇ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ। ਤਾਂ ਮੌਕੇ ਤੇ ਪਰਿਵਾਰਕ ਮੈਂਬਰ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਉਸ ਨੂੰ ਹਸਪਤਾਲ ਜਿਹੜਾ ਆ ਉਹ ਲਿਜਾਇਆ ਜਾਂਦਾ, ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਵੀ ਜਿਹੜੀ ਆ ਉਹ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੋਸਟਮਾਰਟਮ ਜਿਹੜਾ ਉਹ ਕਰਵਾਇਆ ਜਾਂਦਾ। ਪਰੰਤੂ ਪੋਸਟਮਾਰਟਮ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਮੁੰਡੇ ਦੀ ਮੌਤ ਜਿਹੜੀ ਹੈ ਨਸ਼ੇ ਦੇ ਓਵਰਡੋਜ਼ ਦੇ ਕਾਰਨ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਵੱਡਾ ਵਿਰੋਧ ਕੀਤਾ ਜਾ ਰਿਹਾ। ਨੌਜਵਾਨ ਮੁੰਡੇ ਦੀ ਲਾਸ਼ ਨੂੰ ਲੈ ਕੇ ਰੋਡ ਜਿਹੜਾ ਆ ਉਹ ਵੀ ਜਾਮ ਕੀਤਾ ਗਿਆ। ਤਾਂ ਮਾਮਲਾ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ 19 ਸਾਲਾਂ ਦੇ ਨੌਜਵਾਨ ਮੁੰਡੇ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋਈ ਹੈ। ਤਾਂ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੁੰਡਾ ਜਿਹੜਾ ਆਪਣੇ ਦੋਸਤਾਂ ਦੇ ਨਾਲ ਬੀਤੇ ਦਿਨ ਹੀ ਕਿਤੇ ਗਿਆ ਸੀ, ਪਰੰਤੂ ਅਗਲੀ ਸਵੇਰ ਹੀ ਘਰਦਿਆਂ ਨੂੰ ਫੋਨ ਆਉਂਦਾ ਹੈ ਕਿ ਤੁਹਾਡੇ ਪੁੱਤਰ ਦੀ ਡੈਥ ਹੈ ਜਿਹੜੀ ਉਹ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦਾ ਪੋਸਟਮਾਰਟਮ ਜਿਹੜਾ ਉਹ ਕਰਵਾਇਆ ਜਾਂਦਾ ਹੈ। ਪਰੰਤੂ ਪੋਸਟਮਾਰਟਮ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਨੌਜਵਾਨ ਮੁੰਡੇ ਦੀ ਮੌਤ ਆ ਜਿਹੜੀ ਉਹ ਨਸ਼ੇ ਦੇ ਓਵਰਡੋਜ਼ ਦੇ ਕਾਰਨ ਹੋਈ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦਾ ਕਰੜਾ ਵਿਰੋਧ ਜਿਹੜਾ ਉਹ ਕੀਤਾ ਗਿਆ, ਕਿਉਂਕਿ ਕਿਹਾ ਗਿਆ ਕਿ ਸਾਡਾ ਮੁੰਡਾ ਜਿਹੜਾ ਸਹੀ ਸਲਾਮਤ ਮੁੰਡਿਆਂ ਦੇ ਨਾਲ ਗਿਆ ਸੀ, ਤਾਂ ਇਸ ਦੀ ਮੌਤ ਆ ਜਿਹੜੀ ਉਹ ਕਿਵੇਂ ਹੋ ਗਈ। ਤਾਂ ਉੱਥੇ ਹੀ ਇਸ ਦੇ ਵਿਰੋਧ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਮਾਨਸਾ ਸਿਰਸਾ ਰੋਡ ਜਿਹੜਾ ਪੂਰੀ ਤਰੀਕੇ ਤੋਂ ਜਾਮ ਕੀਤਾ ਗਿਆ। ਪਿੰਡ ਦੇ ਵਾਸੀ ਜਿਹੜੇ ਨੇ ਲਗਾਤਾਰ ਉੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਉੱਥੇ ਜੇਕਰ ਪਿੰਡ ਜਵਾਰਕੇ ਦੀ ਗੱਲ ਕਰ ਲਈਏ ਤਾਂ ਉੱਥੇ ਬੀਤੇ ਦਿਨ ਕੁਝ ਸਮਾਂ ਪਹਿਲਾਂ ਹੀ ਉੱਥੇ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਸੀ, ਕਿਹਾ ਗਿਆ ਸੀ ਕਿ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਹੈ ਕੋਈ ਵੀ ਵਿਅਕਤੀ ਨਹੀਂ ਵੇਚੇਗਾ ਤੇ ਨਾ ਹੀ ਕੋਈ ਨਸ਼ਾ ਕਰੇਗਾ। ਜੇਕਰ ਅਜਿਹਾ ਪਾਇਆ ਜਾਂਦਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਉਹ ਕਰਵਾਈ ਜਾਵੇਗੀ। ਪਰੰਤੂ ਇਸ ਤੋਂ ਬਾਅਦ ਵੀ ਲਗਾਤਾਰ ਨਸ਼ਾ ਜਿਹੜਾ ਵੱਡੇ ਪੱਧਰ ਤੇ ਵਿਕ ਰਿਹਾ, ਜਿਸ ਦੀ ਗਵਾਹੀ ਜਿਹੜੇ ਨੇ ਪਿੰਡ ਵਾਸੀ ਦਿੰਦੇ ਆ ਰਹੇ ਨੇ। ਕਿਹਾ ਜਾ ਰਿਹਾ ਕਿ ਸਾਡੇ ਪਿੰਡ ਦੇ ਵਿੱਚ ਲਗਾਤਾਰ ਮੌਤਾਂ ਹੋ ਰਹੀਆਂ ਨੇ, ਹਫ਼ਤੇ ਦੇ ਵਿੱਚ ਲਗਭਗ ਇੱਕ ਮੌਤ ਤਾਂ ਕਿਸੇ ਨਾ ਕਿਸੇ ਨੌਜਵਾਨ ਦੀ ਜ਼ਰੂਰ ਹੁੰਦੀ ਹੈ। ਤਾਂ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਫੈਲਿਆ ਹੋਇਆ, ਪਰੰਤੂ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਢਿੱਲ ਜਿਹੜੀ ਆ ਉਹ ਵਰਤੀ ਜਾ ਰਹੀ ਹੈ। ਤਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਦਾ ਇਹ ਮਾਮਲਾ, ਜਿੱਥੇ ਇੱਕ ਹੋਰ ਮੌਤ ਜਿਹੜੀ ਹੈ ਨੌਜਵਾਨ ਮੁੰਡੇ ਦੀ ਹੋਈ ਹੈ। ਮੁੰਡਾ ਜਿਹੜਾ 19 ਸਾਲਾਂ ਦਾ ਨੌਜਵਾਨ ਮੁੰਡਾ ਸੀ, ਬੀਤੇ ਦਿਨੀ ਆਪਣੇ ਦੋਸਤਾਂ ਦੇ ਨਾਲ ਕਿਤੇ ਗਿਆ ਸੀ, ਪਰੰਤੂ ਨਸ਼ੇ ਦੀ ਓਵਰਡੋਜ਼ ਦੇ ਕਾਰਨ ਉਸ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ।
ਤੇਰੇ ਭਾਈ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਈ ਹੈ, ਤਾਂ ਮਾਨਸਾ ਜੋ ਮੇਨ ਸਰਸਾ ਰੋਡ ਹੈ ਜਾਮ ਕੀਤਾ, ਕੀ ਕਹਿਣਾ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਨਹੀਂ ਬਈ ਮਾਨਸਾ ਜ਼ਿਲ੍ਹੇ 'ਚ ਬਈ ਪਹਿਲਾਂ ਅਸੀਂ ਕਿੰਨੀਆਂ ਕੁ ਲਾਸ਼ਾਂ ਧਰ ਚੁੱਕੇ ਹਾਂ, ਹੋਰ ਪੰਜਾਬ 'ਚ ਪਤਾ ਨਹੀਂ ਕਿੰਨੀਆਂ। ਪਹਿਲਾਂ ਪਿਛਲੇ ਟਾਈਮ ਆ ਮਹੀਨੇ ਕੁ ਪਹਿਲਾਂ ਦੀ ਗੱਲ ਆਖ ਲਈਏ, ਮੁੰਡੇ ਦੀ ਨੌਜਵਾਨ ਦੀ ਮੌਤ ਹੋਈ ਚਿੱਟੇ ਨਾਲ, ਅਸੀਂ ਰੋਡ ਤੇ ਧਰ ਲਿਆ। ਠੀਕ ਹੈ, ਇਹ ਹਰ ਮੈਨੂੰ ਲੱਗਦਾ ਵੀ ਹਫ਼ਤੇ 'ਚ 5-7 ਮੌਤਾਂ ਤਾਂ ਨਾਰਮਲ ਗੱਲ ਆ, ਵੀ ਦਿਨ ਦੀ 1-2 ਮੌਤ ਇੱਕ ਜ਼ਿਲ੍ਹੇ ਦੀ ਆ ਸਾਡੇ ਦੀ, ਕਿਉਂਕਿ ਸਾਨੂੰ ਡੇਲੀ ਇੱਕ ਦਿਨ ਮੈਂ ਤੇ ਝੋਟਾ ਇਕੱਠੇ ਬੈਠੇ ਸੀਗੇ, ਸਾਨੂੰ ਬੈਠੇ ਬੈਠੇ ਨੂੰ 7 ਫੋਨ ਆ ਗਏ ਬਈ ਮੌਤ, ਕਹਿੰਦੇ ਵੀ ਇੰਨੀਆਂ ਮੌਤਾਂ ਹੋ ਗਈਆਂ ਬਈ ਅੱਜ ਦੇ ਵੀ ਬਾਰ-ਬਾਰ ਸਾਡੇ ਜਵਾਕਾਂ ਦੀਆਂ ਮੌਤਾਂ ਹੋ ਰਹੀਆਂ। ਪ੍ਰਸ਼ਾਸਨ ਜਮਾਂ ਕੁਝ ਨਹੀਂ ਕਰ ਰਿਹਾ। ਤੇ ਹੁਣ ਤੁਸੀਂ ਇੱਕ ਪਰਸੋਂ ਚੌਥੇ ਦੀ ਗੱਲ ਦੱਸਦਾ ਵੀ ਜਿਹੜੇ ਬੰਦੇ ਸਾਡੇ ਖਿਲਾਫ ਕੂੜ ਪ੍ਰਚਾਰ ਕਰ ਰਹੇ ਸੀ, ਉਹਨਾਂ ਦਾ ਪ੍ਰੋਗਰਾਮ ਕਰਾਉਣ ਲਈ, ਠੀਕ ਹੈ, ਸਾਰੇ ਮਾਨਸਾ ਜ਼ਿਲ੍ਹੇ ਦੀ ਪੁਲਿਸ ਲੱਗੀ ਤੇ ਚਿੱਟਾ ਵੇਚਣ ਵਾਲੇ ਦੇ ਘਰੇ ਕਿਉਂ ਨਹੀਂ ਪੁਲਿਸ ਜਾਂਦੀ? ਇਹਨਾਂ ਦੇ ਮੰਤਰੀ ਡਾਕਟਰ ਵਿਜੇ ਸਿੰਗਲਾ ਮੇਰੇ ਪਿੰਡ ਆਏ, ਉਹਦੇ ਮੂਹਰੇ ਚਿੱਟਾ ਧਰਤਾ ਤੇ ਬਾਰ-ਬਾਰ ਇਹਨਾਂ ਨੂੰ ਅਸੀਂ ਥਾਣਿਆਂ 'ਚ ਲਿਆ ਲਿਆ ਚਿੱਟਾ ਫੜਾਈ ਜਾਂਦੇ ਯਾਰ, ਇਹ ਤਾਂ ਫਿਰ ਵੀ ਨਹੀਂ ਕਾਰਵਾਈ ਕਰਦੇ। ਆ ਹੁਣ ਮੁੰਡੇ ਨੂੰ ਲਾਸ਼ ਲਿਆਉਣ ਨੂੰ ਇੱਥੇ ਤੱਕ ਕਿੰਨੀ ਜੱਦੋਜਹਿਦ ਕਰਨੀ ਪਈ, ਜੇ ਪਹਿਲਾਂ ਹੀ ਇਹਨੂੰ ਬਚਾ ਲੈਂਦੇ। ਤੇ ਇੱਥੇ ਹਲੇ ਵੀ ਪੁਲਿਸ ਪ੍ਰਸ਼ਾਸਨ ਕੋਈ ਮੂਡ 'ਚ ਨਹੀਂ ਹੈਗਾ ਵੀ ਇਹਨੂੰ ਮਸਲਾ ਹੱਲ ਕਰਨ ਦੇ ਮੂਡ 'ਚ ਨਹੀਂ ਹੈਗਾ। ਸਿੱਧੀ ਗੱਲ ਆ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਜਿੰਨਾ ਚਿਰ ਤੁਸੀਂ ਇੱਥੇ ਨਹੀਂ ਆਉਂਦੇ ਨਾ, ਇਹ ਮਸਲੇ ਦਾ ਹੱਲ ਨਹੀਂ ਹੋਣਾ। ਆਹ 20-50 ਬੰਦੇ ਹੱਲ ਨਹੀਂ ਕਰ ਸਕਦੇ, ਇੱਥੇ ਹਰ ਘਰ ਦੇ ਲੋਕ ਨੂੰ ਆਉਣਾ ਪਊਗਾ ਤੇ ਹਰ ਖਿੱਤੇ ਦੇ ਲੋਕਾਂ ਨੂੰ ਆਉਣਾ ਪਊ। ਅੱਜ ਇਹ ਗਰੀਬ ਮਜ਼ਦੂਰ ਦਾ ਮਰਿਆ ਤੇ ਪਤਾ ਨਹੀਂ ਕਿੰਨੇ ਕੁ ਦੇ ਮਰ ਚੁੱਕੇ ਨੇ, ਤੇ ਮਾਵਾਂ ਸਾਡੀਆਂ ਲੁਕਾਉਂਦੀਆਂ ਨੇ ਵੀ ਸਾਡੇ ਜਵਾਕ ਚਿੱਟਾ ਪੀਂਦੇ ਆ, ਤੇ ਬਥੇਰੇ ਲੋਕ ਬੋਲਦੇ ਨਹੀਂ ਯਾਰ ਵੀ ਸਾਡੇ ਕਿੰਨੇ ਨੌਜਵਾਨ ਮਰ ਗਏ। ਕੀ ਸਾਡਾ ਫਰਜ਼ ਨਹੀਂ ਯਾਰ ਅੱਜ ਇੱਥੇ ਪਹੁੰਚਣ ਦਾ? ਤੇ ਅੱਜ ਜਿਹੜਾ ਪ੍ਰਸ਼ਾਸਨ ਹੈ, ਠੀਕ ਹੈ, ਇਹ ਜਿੱਦ ਤੇ ਅੜਿਆ ਹੋਇਆ ਵੀ ਇੱਥੇ ਅਸੀਂ ਕੁਝ ਹੋਣ ਨਹੀਂ ਦੇਣਾ ਤੇ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦੇਣਾ, ਕੋਈ ਇਹਨਾਂ ਦੇ ਬੰਦੇ ਕਾਤਲ ਨਹੀਂ ਫੜਨੇ। ਪਹਿਲਾਂ ਅਗਲੀ ਮੁੰਡਾ ਮਹੀਨਾ ਡੇਢ ਮਹੀਨਾ ਹੋ ਗਿਆ ਉੱਥੇ ਮਰਿਆ ਸੀ, ਉਹਦੇ ਕਾਤਲ ਅੱਜ ਤੱਕ ਨਹੀਂ ਫੜੇ ਗਏ ਬਾਈ। ਇਹ ਜਵਾਬ ਦੇਣ ਇਸ ਗੱਲ ਦਾ ਵੀ ਤੁਸੀਂ ਹੁਣ ਵਾਲਿਆਂ ਨੂੰ ਕਿੱਥੋਂ ਫੜ ਲਓਗੇ? ਉਹ ਦੋ ਤਿੰਨ ਬੰਦੇ ਅੰਦਰ ਕਰਦੇ, ਬਾਕੀ ਸਾਰੇ ਬਾਹਰ ਫਿਰਦੇ ਆ, ਉਹਦਾ ਅੱਜ ਵੀ ਚਿੱਟਾ ਵੇਚੀ ਜਾਂਦੇ ਆ। ਇੱਥੋਂ ਦਾ ਕੋਈ ਪੁਲਿਸ ਅਧਿਕਾਰੀ ਆ ਕੇ ਮੇਰੇ ਨਾਲ ਗੱਲ ਕਰੇ, ਜਵਾਬ ਦੇਵੇ ਇਹਨਾਂ ਗੱਲਾਂ ਦਾ। ਇਹਨਾਂ ਕੋਲ ਕੋਈ ਜਵਾਬ ਹੀ ਨਹੀਂ ਹੈਗਾ। ਇਹਦਾ ਵਾਰ-ਵਾਰ ਕਹਿੰਦੇ ਨਿਬੇੜ ਲਓ, ਚੱਕ ਲਓ ਯਾਰ, ਐਂ ਕੋਈ ਖੜੇ ਹੋਣਾ ਸੀ ਤੇਰਾ ਹੋਇਆ ਇੱਥੇ ਵੀ ਸਾਡਾ ਜਵਾਕ ਮਰ ਜਾਂਦਾ, ਅਸੀਂ ਚੱਕ ਲਿਆ ਕਰਾਂਗੇ, ਕਿੰਨਾ ਕਦੇ ਮੁਆਵਜ਼ੇ ਲੈਂਦੇ ਫਿਰਾਂਗੇ। ਤੁਸੀਂ ਪਹਿਲਾਂ ਹੀ ਹੱਲ ਕਰ ਦਿਓ ਇਹ ਚੀਜ਼ ਦਾ। ਹੁਣ ਅਸੀਂ ਰੋਜ਼ ਕਰਿਆ ਕਰਾਂਗੇ ਇੱਥੇ ਜਵਾਕ ਧਰ ਲਿਆ ਕਰਾਂਗੇ, ਸਾਡਾ ਮਰ ਜਾ ਕਰੂ, ਅਸੀਂ ਧਰ ਲਿਆ ਕਰਾਂਗੇ, ਮੁਆਵਜ਼ੇ ਲੈ ਲਿਆ ਕਰਾਂਗੇ। ਇਹ ਪਹਿਲਾਂ ਕਿਉਂ ਨਹੀਂ ਹੱਲ ਕਰਦੇ? ਇੱਥੇ ਐਸਐਸਪੀ ਬੈਠਾ 4-5 ਕਿਲੋਮੀਟਰ ਤੇ, ਠੀਕ ਹੈ, ਇੱਥੇ ਐਮਐਲਏ ਨੇ ਕੋਠੀਆਂ ਨੇ ਦੋ ਦੀਆਂ, ਤੇ ਯਾਰ ਡੁੱਬ ਕੇ ਮਰ ਜਾਣ, ਮੈਂ ਤਾਂ ਕਹਿੰਦਾ ਚੱਪਣੀ ਚੋਂ ਜਿਹੜੇ ਇੱਥੇ ਨਹੀਂ ਆਏ। ਇੱਥੇ ਐਸਐਸਪੀ ਆਉਂਦਾ ਨਾ, ਕਿਉਂ ਨਹੀਂ ਆਉਂਦਾ? ਸਾਡਾ ਜਵਾਕ ਮਰਿਆ, ਸਾਡੇ ਪਰਾਲੀਆਂ 'ਚ ਅੱਗ ਲੱਗੀ ਸੀਗੀ, ਸਾਡੇ ਪਰਾਲੀਆਂ 'ਚ ਅੱਗ ਲੱਗੀ ਸੀ, ਕਹਿੰਦੇ ਸੈਟਲਾਈਟ ਫਿਰਦੀ ਐ ਤੇ ਤੁਹਾਡੇ ਖੇਤਾਂ 'ਚ 50-50 100-100 ਪੁਲਿਸ ਮੁਲਾਜ਼ਮ ਵੜ ਜਾਂਦਾ ਸੀ। ਅੱਜ ਸਾਡੇ ਘਰ 'ਚ ਅੱਗ ਲੱਗੀ ਐ ਤੇ ਸੈਟਲਾਈਟ ਕਿੱਥੇ ਮਰ ਗਏ ਇਹਨਾਂ ਦਾ? ਇਹ ਯਾਦ ਰੱਖਿਓ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ, ਜਦੋਂ ਇੱਕ ਖੂੰਜੇ ਤੋਂ ਜਦੋਂ ਆਪਾਂ ਅੱਗ ਲਾਉਂਦੇ ਨਾ ਪਰਾਲੀ ਨੂੰ, ਸਾਰਾ ਖੇਤ ਤਬਾਹ ਕਰ ਦਿੰਦੀ ਐ, ਤੇ ਇਹ ਅੱਗ ਇਹੋ ਜਿਹੀ ਲੱਗੀ ਹੋਈ ਐ, ਸਾਰੇ ਪੰਜਾਬ ਨੂੰ ਤਬਾਹ ਕਰ ਦੂ ਜੇ ਨਾ ਬੋਲੇ ਆਉਣ ਵਾਲੇ ਸਮੇਂ 'ਚ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ 19 ਸਾਲਾਂ ਦਾ ਨੌਜਵਾਨ ਹੈ ਜੋ ਓਵਰਡੋਜ਼ ਨਾਲ ਮਰਿਆ। ਕੱਲ ਦਾ ਮਰਿਆ ਸੀ, ਖਨੌਰੀ ਸੀ, ਇਹਨੂੰ ਵਾਪਸ ਕਰਤਾ। ਮੌਕੇ ਦਾ ਮੌਜੂਦਾ ਅਫਸਰ ਹੈ ਜੋ ਥਾਣੇ ਦਾ, ਉਹ ਪਤਾ ਇਹਨਾਂ ਦੇ ਪਰਿਵਾਰ ਨੂੰ ਕੀ ਕਹਿੰਦਾ, ਤੇ ਪਿਓ ਨੂੰ, ਜਿਹੜਾ ਮੁੰਡੇ ਦਾ ਪਿਓ ਹੈ, ਕਹਿੰਦਾ ਲੱਕੜਾਂ ਦੇ ਪੈਸੇ ਲੈ ਲੈ, ਸਾਥੋਂ ਤੇਰੇ ਕੋਲ ਨਹੀਂ ਹੈਗੇ। ਉਹਦਾ ਮੁੰਡਾ ਮਰਿਆ, ਨਸ਼ੇ ਵਾਲਿਆਂ ਨੂੰ ਤੁਸੀਂ ਕੁਝ ਕਹਿ ਨਹੀਂ ਰਹੇ। ਫਿਰ ਅੱਜ ਸਵੇਰੇ ਅਸੀਂ ਜਦੋਂ ਲਾਸ਼ ਲੈ ਕੇ ਆ ਰਹੇ, ਸਾਡੇ ਮੂਹਰੇ ਟਰੈਕਟਰ ਲਾਤੇ, ਨਾਕਾ ਨਹੀਂ ਲਾਇਆ। ਮੈਂ ਰੋਜ਼ ਕੂਕਦਾ ਆਹ ਮਾਤਾਵਾਂ ਨੇ, ਇਹਨਾਂ ਦੇ ਪਹਿਲਾਂ ਪੁੱਤ ਚੱਲ ਗਏ, ਕਿਸੇ ਦਾ ਜਾਣ ਵਾਲਾ। ਇੱਥੇ ਲੋਕ ਆ ਸਾਰੇ ਪਰਿਵਾਰ ਕੇ, ਇਹਨਾਂ ਨੂੰ ਪੁੱਛੋ, ਰਿਉੜੀਆਂ ਵਾਂਗੂ ਨਸ਼ਾ ਵਿਕਦਾ। ਹਾਲਾਂਕਿ ਪੰਚਾਇਤ ਨੇ ਉਹਦੇ ਮਤਾ ਵੀ ਪਾਇਆ ਸੀਗਾ, ਅਗਰ ਮਤਾ ਕੀ ਕਰੂਗਾ ਭਾਈ ਜਦੋਂ ਇਕੱਠੇ ਹੋ ਕੇ ਲੋਕ ਨਹੀਂ ਲੜਦੇ। ਉਧਰ ਪੰਚਾਇਤ ਵੀ ਖੜੀ ਹੈ, ਤੁਸੀਂ ਉਹਨਾਂ ਦਾ ਵੀ ਵਿਊ ਲੈ ਲਿਓ ਵੀ ਉਹ ਕੀ ਕਹਿਣਾ ਚਾਹੁੰਦੇ, ਤੁਹਾਡੇ ਪਿੰਡ ਮੌਤ ਹੋਈ ਹੈ, ਵੀ ਤੁਸੀਂ ਨਾਲ ਹੋ ਇਹਨਾਂ ਲੋਕਾਂ ਦੇ, ਧਰਮ ਪਿੰਡ ਦੇ ਲੋਕਾਂ ਦੇ ਨਾਲ ਹੋ ਕਿ ਪ੍ਰਸ਼ਾਸਨ ਦੇ ਨਾਲ ਹੋ? ਇੰਨੀ ਗੱਲ ਪੁੱਛੋ ਜ਼ਰੂਰ, ਇਹ ਗੱਲ ਪੁੱਛਣ ਦਾ ਦਾਅਵਾ ਬਣਦਾ ਹਨਾ। ਤੇ ਲੋਕ ਆ ਰਹੇ ਨੇ ਜਾਗਦੀਆਂ ਜ਼ਮੀਨ ਵਾਲੇ, ਸਾਰੇ ਲੋਕ ਜਿੰਨੇ ਬੈਠੇ ਨੇ ਜਵਾਰਕਿਆਂ ਦੇ ਨੇ, ਕੁਝ ਲੋਕ ਉੱਥੇ ਤਾਸ਼ ਵੀ ਖੇਡੀ ਜਾਂਦੇ ਨੇ, ਕਈ ਕੋਈ ਲੋਕਾਂ ਨੂੰ ਪਰਲੇ ਪਾਸੇ ਕੋਈ ਬੰਦਾ ਚਿੱਟਾ ਵੇਚਦਾ ਫਿਰਦਾ। ਹੁਣ ਵੀ ਮੈਂ ਹੁਣ ਵੀ ਲਿਆ ਕੇ ਦੇ ਸਕਦਾ। 300 ਗ੍ਰਾਮ ਚ ਇੱਕ ਬੰਦਾ ਜਿਹਨੇ ਆਪਣੇ ਰੋੜੇ ਮਾਰੇ ਸੀ ਉਹਦੇ, ਉਹ 300 ਗ੍ਰਾਮ ਚ ਉਹਦੇ ਬੰਦੇ ਫੜੇ ਗਏ ਪਰਸੋਂ, ਤੇ ਉਹ ਤੇ 6 ਗ੍ਰਾਮ ਦਾ ਪਰਚਾ ਪਾ ਕੇ, ਉਹ ਤੋਂ ਪੈਸੇ ਲਾ ਕੇ 6 ਗ੍ਰਾਮ ਦਾ ਪਰਚਾ ਪਾਤਾ। ਉਹਨੂੰ ਤਾਂ ਰੋਕਿਆ ਨਹੀਂ, ਸਾਨੂੰ ਅੱਜ ਰੋਕ ਦਿੱਤਾ ਨਾਲੋਂ। ਸਾਡੀਆਂ ਜਾਇਜ਼ ਜੀਆਂ ਮੰਗਾਂ ਨੇ ਵੀ ਇਹ ਨਸ਼ਾ ਪੂਰਨ ਰੂਪ ਚ ਬੰਦ ਕਰਿਆ ਜਾਵੇ। ਜਿਹੜੇ ਬੰਦੇ ਵੇਚਦੇ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਪਾ ਲਈਆਂ ਬਈ ਨਸ਼ਾ ਵੇਚ ਕੇ, ਬਾਥਰੂਮਾਂ ਰਿਮੋਟ ਨਾਲ ਬਾਹਰ ਬੰਦ ਹੁੰਦੇ ਨੇ, ਤੇ ਗਰੀਬ ਲੋਕ ਨੇ ਦਿਹਾੜੀ ਕਰਕੇ ਆਉਂਦੇ ਨੇ। ਮਾਤਾ ਨੇ ਜਿਵੇਂ ਦੱਸਿਆ ਵੀ ਮੈਂ ਕਦੇ ਸਿਲੰਡਰ ਛਡਾਉਣੀ ਆ, ਕਦੇ ਕਹਾੜ ਬਈ ਪਤੀਲਾ ਵੀ ਨਹੀਂ ਛੱਡਦੇ ਘਰੇ ਯਾਰ। ਹੁਣ ਗਰੀਬਾਂ ਦੇ ਘਰਾਂ 'ਚ ਕੀ ਹੁੰਦਾ? ਭਾਂਡੇ ਹੁੰਦੇ ਨੇ, ਬਾਲਟੀਆਂ ਹੁੰਦੀਆਂ ਨੇ ਪਿੱਛੇ ਜੇ ਜ਼ਿਮੀਂਦਾਰ ਦੀ ਮੌਤ ਹੋਈ, ਅੱਜ ਇਹਦੀ ਹੋ ਗਈ, ਉਦੋਂ ਪਹਿਲਾਂ ਕਿਸੇ ਹੋਰ ਦੀ ਹੋ ਗਈ, ਰੋਜ਼ ਮੌਤ।
ਪਿੱਤਲ ਦੀ।
ਇੱਥੇ ਅਗਰੀ ਦਾ ਨਸ਼ਾ ਵਿਕਦਾ। ਜੇ ਆਪਾਂ ਆ ਕੇ ਲੜਦੇ ਆਂ ਤਾਂ ਕੋਈ ਨਾਲ ਨਹੀਂ ਤੁਰਦਾ ਯਾਰ। ਹੁਣ ਆਏ ਆ, ਹੁਣ ਲੋਕ ਆਏ ਨੇ, ਬੈਠੇ ਨੇ, ਹੁਣ ਫਿਰ ਵਿੱਚੋਂ ਪ੍ਰਸ਼ਾਸਨ ਜਿਵੇਂ ਪ੍ਰਭਾਵ ਆਪਦੇ ਬੰਦਿਆਂ ਨੂੰ ਕਮੇਟੀ ਬਣਾ ਲਓ। ਅਸੀਂ ਕੋਈ ਕਮੇਟੀ ਨਹੀਂ ਬਣਾਉਂਦੀ, ਸਾਡੀ ਹੈਗੀ ਆ ਕਮੇਟੀ, ਅਸੀਂ ਇਹਨੂੰ ਮੁਆਵਜ਼ਾ ਦਵਾਵਾਂਗੇ। ਜਿਹੜੇ ਦੋਸ਼ੀ ਨੇ, ਅਸੀਂ ਕਿਸੇ ਦਾ ਨਾਂ ਨਹੀਂ ਧਰਦੇ। ਪੁਲਿਸ ਨੂੰ ਸਭ ਪਤਾ ਹੈ, ਸਾਰਿਆਂ ਦੇ ਘਰਾਂ 'ਚੋਂ ਹਫਤਾ ਜਾਂਦਾ।
ਲੈਂਦੀ ਹੈਗੀ, ਪਤਾ ਹੀ ਹੈ ਪੁਲਿਸ ਵਾਲਿਆਂ ਨੂੰ।
ਹਾਂ, ਪੁਲਿਸ ਵਾਲੇ ਤਾਂ ਸਵੇਰੇ ਬਾਹਰ 'ਚ ਖੜੇ ਹੁੰਦੇ ਨੇ ਨਸ਼ਾ ਲੈਣ। ਕਈ ਤਾਂ ਮੇਰੇ ਕੋਲੇ ਪ੍ਰੂਫ ਨੇ, ਮੈਂ ਇੱਥੋਂ ਦੇ ਅਫਸਰ ਨੂੰ, ਇੰਟੈਲੀਜੈਂਸ ਵਾਲੇ ਨੂੰ ਦਿਖਾਇਆ ਵੀ ਆਹ ਤੇਰਾ ਪੁਲਿਸ ਮੁਲਾਜ਼ਮ ਹੈ, ਆਹ ਨਸ਼ੇ ਵਾਲੇ ਨੇ ਅਕਾਊਂਟ 'ਚ ਪੈਸੇ ਪਾਏ ਹੋਏ ਨੇ। ਉਹਨੇ ਆਪ ਕਿਹਾ ਸਾਹਮਣੇ ਖੜ ਕੇ, ਹਾਂ ਜੀ, ਕਹਿੰਦਾ ਮੈਂ ਨਸ਼ਾ ਲੈਂਦਾ ਹੁੰਦਾ ਸੀ। ਮੇਰੇ ਕੋਲ ਵੀਡੀਓ ਬਣੀ ਹੋਈ ਆ ਉਹ। ਕੀ ਕਰਾਂਗੇ ਬਾਈ? ਲੋਕ ਆਉਂਦੇ ਨਹੀਂ, ਲੋਕ ਲੜਦੇ ਨਹੀਂ। ਹੁਣ ਮਰ ਇਹਦੇ ਪਿਓ ਨੂੰ ਵੀ ਮੈਂ ਕਿਹਾ ਸੀ ਫੋਨ ਕਰਕੇ ਪਹਿਲਾਂ, 10 ਦਿਨ ਮਹੀਨਾ ਪਹਿਲਾਂ, ਇਹਦੀ ਮਾਤਾ ਨੂੰ ਵੀ ਭਈ ਮੁੰਡਾ ਸੁਧਾਰ ਲਓ, ਸਾਡੇ ਨਾਲ ਭੇਜ ਦਿਓ, ਅਸੀਂ ਇਹਨੂੰ ਬਚਾ ਲਾਂਗੇ। ਇਹ ਕਹਿੰਦੇ ਬਈ ਸਾਡੇ ਡਾਂਗਾ ਮਾਰਦਾ, ਮਾਂ ਪਿਓ ਵੀ ਕੀ ਕਰੇ। ਇੱਕ ਅਸੀਂ 10-12 ਦਿਨ ਪਹਿਲਾਂ ਚੱਕਿਆ ਮੁੰਡਾ ਹੀ, ਉਹ ਵੀ ਮਰ ਜਾਂਦਾ। ਉਹਨੂੰ ਚੱਕ ਕੇ ਭੇਜਿਆ, ਸੜਕ ਸੂਏ ਉੱਤੇ ਡਿੱਗਿਆ। ਇੰਨਾ ਨਸ਼ਾ ਬਾਈ ਯਾਰ, ਡਿਊਟੀ ਇਹ ਕਿਹਦੀ ਹੈ? ਪੁਲਿਸ ਦੀ ਹੀ ਡਿਊਟੀ ਹੈ। ਸਰਕਾਰਾਂ ਝੂਠੇ ਦਾਅਵੇ ਕਰਦੀਆਂ ਵੱਡੇ ਵੱਡੇ, ਤੇ ਆ ਫਿਰ ਲਾਸ਼ ਮੈਂ ਤਾਂ ਘਰੋਂ ਲੈ ਕੇ ਨਹੀਂ ਆ ਗਿਆ। ਇਹ ਕਹਿੰਦੇ ਨੇ ਨਸ਼ੇ ਨਹੀਂ ਹੈਗਾ, ਬਾਹਲੇ ਲੀਡਰ ਕਹਿੰਦੇ ਨਸ਼ੇ ਨਹੀਂ ਹੈਗਾ। ਅਸੀਂ ਤੁਹਾਡੇ ਚੈਨਲ ਦੇ ਥਰੂ ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਭਾਈ ਇੱਥੇ ਵੱਧ ਤੋਂ ਵੱਧ ਲੋਕ ਜਾਦੀਆਂ ਜ਼ਮੀਨ ਵਾਲੇ ਪਹੁੰਚੋ, ਬੁੱਧੀਜੀਵੀ ਪਹੁੰਚੋ, ਕਿ ਅਸੀਂ ਤਾਂ ਆਮ ਕਿਰਤੀ ਲੋਕ ਐ, ਦਿਹਾੜੀ ਕਰਨ ਵਾਲੇ ਲੋਕ ਨੇ। ਇਹ ਵਿਚਾਰੇ ਦਿਹਾੜੀਆਂ ਛੱਡ ਕੇ ਆ ਗਏ ਤੇ ਵੱਡੇ ਲੋਕ ਆ ਨਹੀਂ ਰਹੇ। ਕਿਉਂ ਨਹੀਂ ਆ ਰਹੇ? ਉਹ ਉਡੀਕ ਕਰ ਰਹੇ ਨੇ ਵੀ ਸਾਡੇ ਮੁੰਡੇ ਦੀ ਵੀ ਮੌਤ ਹੋਵੇ।